ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ ਟੇਸਟੀ ਮਟਰ ਤੇ ਖੁੰਬਾਂ ਦੀ ਬਹੁਤ ਹੀ ਵਧੀਆ ਟੇਸਟੀ ਸਬਜ਼ੀ। ਇਹਦੇ ਵਾਸਤੇ ਆਪਾਂ ਲੈਣੇ ਅੱਧਾ ਕਿਲੋ ਮਟਰ ਤੇ ਇੱਕ ਪੈਕਟ ਆਪਾਂ ਖੁੰਬਾਂ ਦਾ ਲਿਆ। ਤੁਸੀਂ ਇਹਨੂੰ ਮਸ਼ਰੂਮ ਵੀ ਕਹਿ ਸਕਦੇ ਹੋ। ਨਾਲ ਟਮਾਟਰ ਪਾਵਾਂਗੇ, ਧਨੀਆ ਹਰਾ ਕੱਟਿਆ ਹੋਇਆ, ਅਦਰਕ, ਲਸਣ, ਹਰੀਆਂ ਮਿਰਚਾਂ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼ ਤੇ ਤੇ ਬਹੁਤ ਹੀ ਵਧੀਆ ਸਬਜ਼ੀ ਬਣਾ ਕੇ ਕਰਾਂਗੇ ਤਿਆਰ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਇੱਕ ਕੜਛੀ ਸਰੋਂ ਦੇ ਤੇਲ ਦੀ। ਇਹਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਗਰਮ। ਗਰਮ ਕਰਕੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਮਸ਼ਰੂਮ, ਜਿਹਨੂੰ ਅਸੀਂ ਤਾਂ ਪੰਜਾਬੀ ਇਹਨੂੰ ਖੁੰਬਾਂ ਹੀ ਕਹਿ ਕੇ ਬੁਲਾਉਂਦੇ ਹਾਂ, ਠੀਕ ਹੈ ਜੀ। ਤੁਸੀਂ ਮਸ਼ਰੂਮ ਕਹਿੰਦੇ ਹੋਵੋਗੇ, ਸਾਡੇ ਇੱਧਰ ਇਹਨੂੰ ਖੁੰਬਾਂ ਹੀ ਕਹਿੰਦੇ ਨੇ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰਾਂਗੇ ਫਰਾਈ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਵੇ ਤੇ ਬਹੁਤ ਵਧੀਆ ਇਹਦਾ ਸਬਜ਼ੀ ਦੇ ਵਿੱਚ ਟੇਸਟ ਆਵੇ। ਥੋੜ੍ਹੀ ਜਿਹੀ ਹਲਕੀ ਜਿਹੀ ਪਾਈ ਆਪਾਂ ਇਹਦੇ ਵਿੱਚ ਕਾਲੀ ਮਿਰਚ, ਠੀਕ ਹੈ ਜੀ। ਲਓ ਜੀ, ਮੀਡੀਅਮ ਗੈਸ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਫਰਾਈ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਬਰਾਊਨ ਜਿਹਾ ਹੋਣਾ ਚਾਹੀਦਾ। ਇਹੀ ਇਹਦੀ ਨਿਸ਼ਾਨੀ ਹੈ ਕਿ ਬਹੁਤ ਵਧੀਆ ਫਰਾਈ ਹੋ ਚੁੱਕੀਆਂ ਨੇ ਤੇ ਬਿਲਕੁਲ ਵੀ ਇਹ ਕੱਚੀਆਂ ਨਹੀਂ ਹੈਗੀਆਂ। ਹੁਣ ਸਾਰੇ ਨੂੰ ਆਪਾਂ ਬਾਹਰ ਕੱਢ ਲਾਂਗੇ ਤੇ ਗੈਸ ਆਪਣਾ ਬਿਲਕੁਲ ਮੀਡੀਅਮ ਹੈ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਖੁੰਬਾਂ ਆਪਣੀਆਂ ਬਣ ਕੇ ਤਿਆਰ ਹੋਈਆਂ ਨੇ। ਤੇ ਹੁਣ ਉਸੇ ਤੇਲ ਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਜੀਰੇ ਦਾ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਕੀ ਜਿਹੀ ਕਾਲੀ ਮਿਰਚ ਤੇ ਅੱਧਾ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਸੁੱਕਾ ਧਨੀਆ, ਠੀਕ ਹੈ ਜੀ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਤਾ ਹੈ। ਇਹ ਮਸਾਲੇ ਤੁਸੀਂ ਜ਼ਰੂਰ ਪਾਉਣੇ, ਆਪਾਂ ਇਸ ਨੂੰ ਮੈਸ਼ ਕਰਕੇ ਹੱਥਾਂ ਦੇ ਨਾਲ ਤਾਂ ਪਾਇਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਮੀਡੀਅਮ ਗੈਸ ਦੇ ਨਾਲ ਹੀ ਪਕਾ ਕੇ ਤੇ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਅਜਵਾਇਣ। ਅਜਵਾਇਣ ਤੁਸੀਂ ਜ਼ਰੂਰ ਪਾਇਓ ਸਬਜ਼ੀ ਦੇ ਵਿੱਚ, ਬਹੁਤ ਵਧੀਆ ਹੁੰਦੀ ਹੈ ਪੇਟ ਵਾਸਤੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਲਸਣ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਰੀਆਂ ਮਿਰਚ। ਤੇ ਹੁਣ ਆਪਾਂ ਇਹਦੇ ਵਿੱਚ ਨਾਲ ਹੀ ਪਾ ਦਾਂਗੇ ਬਰੀਕ ਕੱਟੇ ਹੋਏ ਪਿਆਜ਼ ਤੇ ਮਸਾਲੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਇਹਦਾ ਬਿਲਕੁਲ ਵੀ ਕੱਚਾਪਨ ਨਾ ਹੋਵੇ, ਕਿਉਂਕਿ ਸਾਰੀ ਸਬਜ਼ੀ ਮਸਾਲੇ ਦੇ ਸਿਰ ਤੇ ਹੁੰਦੀ ਹੈ, ਠੀਕ ਹੈ ਜੀ। ਜੇ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰਾਂਗੇ ਤਾਂ ਕਿ ਜਦੋਂ ਆਪਣੀ ਇਹ ਸਬਜ਼ੀ ਬਣੇ ਤੇ ਬਹੁਤ ਵਧੀਆ ਇਹਦਾ ਟੇਸਟ ਆਵੇ, ਬਿਲਕੁਲ ਵੀ ਕੱਚਾਪਨ ਨਾ ਆਵੇ। ਲਓ ਜੀ, ਹੁਣ ਆਪਾਂ ਨਾਲ ਦੀ ਨਾਲ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ। ਇਸ ਤਰੀਕੇ ਨਾਲ ਤੁਸੀਂ ਮਟਰ ਖੁੰਬਾਂ ਦੀ ਸਬਜ਼ੀ ਜ਼ਰੂਰ ਬਣਾਇਓ, ਬਹੁਤ ਵਧੀਆ ਲੱਗਦੀ ਹੈ, ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਆਪਾਂ ਤੁਹਾਨੂੰ ਪਹਿਲਾਂ ਵੀ ਰੈਸਿਪੀ ਦਿੱਤੀ ਹੈ ਖੁੰਬਾਂ ਦੀ, ਮਸ਼ਰੂਮ ਦੀ, ਉਹ ਵੀ ਤੁਸੀਂ ਜ਼ਰੂਰ ਦੇਖ ਸਕਦੇ ਹੋ ਚੈਨਲ ਤੇ ਜਾ ਕੇ। ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਤੇ ਬਾਕੀ ਧਨੀਆ ਆਪਾਂ ਇਹਦੇ ਵਿੱਚ ਬਾਅਦ ਚ ਐਡ ਕਰਾਂਗੇ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ ਤੇ ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਭੁੰਨਾਂਗੇ। ਤੇ ਗੈਸ ਆਪਣਾ ਮੀਡੀਅਮ ਹੈ, ਠੀਕ ਹੈ ਜੀ। ਤੇ ਮਸਾਲੇ ਆਪ ਦੇਖ ਸਕਦੇ ਹੋ ਤੁਸੀਂ, ਪਿਆਜ਼ ਆਪਣੇ ਬਰਾਊਨ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਨਾ ਹੈ ਟਮਾਟਰ, ਠੀਕ ਹੈ ਜੀ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਚਮਚਾ ਨਮਕ ਦਾ ਪਾਇਆ। ਤੁਹਾਨੂੰ ਪਤਾ ਹਮੇਸ਼ਾ ਹੀ ਆਪਾਂ ਪਿਆਜ਼ਾਂ ਦੇ ਵਿੱਚ ਇੱਕ ਚਮਚਾ ਨਮਕ ਦਾ ਜ਼ਰੂਰ ਪਾਉਂਦੇ ਹਾਂ, ਕਿਉਂਕਿ ਆਪਾਂ ਇਹਦੇ ਵਿੱਚ ਹੁਣ ਜਦੋਂ ਟਮਾਟਰ ਪਾਵਾਂਗੇ ਉਹ ਆਪਸ ਵਿੱਚ ਚੰਗੀ ਤਰ੍ਹਾਂ ਘੁਲ ਜਾਣਗੇ ਤੇ ਬਹੁਤ ਛੇਤੀ ਆਪਣਾ ਮਸਾਲਾ ਬਣ ਕੇ ਤਿਆਰ ਹੋਊਗਾ। ਆਪਣੇ ਟਮਾਟਰ ਬਿਲਕੁਲ ਵੀ ਸਬਜ਼ੀ ਦੇ ਵਿੱਚ ਖੜ੍ਹੇ ਖੜ੍ਹੇ ਨਹੀਂ ਰਹਿਣਗੇ। ਕਈ ਵਾਰ ਬੱਚਿਆਂ ਨੂੰ ਨਹੀਂ ਪਸੰਦ ਆਉਂਦੇ, ਠੀਕ ਹੈ ਜੀ। ਇਸ ਤਰੀਕੇ ਨਾਲ ਜਦੋਂ ਆਪਾਂ ਪਿਆਜ਼ਾਂ ਤੇ ਟਮਾਟਰਾਂ ਦੇ ਵਿੱਚ ਨਮਕ ਪਾਵਾਂਗੇ ਤਾਂ ਉਹ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਘੁਲ ਜਾਂਦੇ ਨੇ, ਠੀਕ ਹੈ ਜੀ। ਲਓ ਜੀ, ਹੁਣ ਦੋ ਕੱਟੇ ਹੋਏ ਟਮਾਟਰ ਬਰੀਕ ਆਪਾਂ ਉਹਨੂੰ ਵੀ ਪਿਆਜ਼ਾਂ ਦੇ ਵਿੱਚ ਪਾਤਾ ਤੇ ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨਾਂਗੇ। ਇਸ ਤਰੀਕੇ ਨਾਲ ਆਪਾਂ ਨਾਲ ਦੀ ਨਾਲ ਇਹਨੂੰ ਹਿਲਾਈ ਜਾਵਾਂਗੇ। ਮੀਡੀਅਮ ਗੈਸ ਤੇ ਸਾਰਾ ਮਸਾਲਾ ਬਣਾ ਕੇ ਆਪਾਂ ਤਿਆਰ ਕਰਨਾ ਹੈ। ਜੇ ਤੁਸੀਂ ਇੱਕਦਮ ਆਪਾਂ ਤੇਜ਼ ਕਰਾਂਗੇ ਗੈਸ ਨੂੰ ਤੇ ਮਸਾਲਾ ਸੜਨ ਦੇ ਵੀ ਆਪਸ਼ਨ ਹੁੰਦੇ, ਇਸ ਕਰਕੇ ਤੁਸੀਂ ਇਹਨੂੰ ਮੀਡੀਅਮ ਗੈਸ ਤੇ ਸਾਰੇ ਮਸਾਲੇ ਨੂੰ ਬਣਾ ਕੇ ਤਿਆਰ ਕਰੋ। ਲਓ ਜੀ, ਨਾਲ ਦੀ ਨਾਲ ਆਪਾਂ ਹਿਲਾਉਂਦੇ ਪਏ ਹਾਂ ਤੇ ਹੁਣ ਆਪਾਂ ਇਹਦੇ ਵਿੱਚ ਪਾਤੇ ਨੇ ਇੱਕ ਚਮਚਾ ਹਲਦੀ, ਥੋੜ੍ਹੀ ਜਿਹੀ ਪਾਈ ਆਪਾਂ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਐਡ ਕਰਦੇ, ਠੀਕ ਹੈ ਜੀ। ਤੇ ਅੱਧਾ ਚਮਚੇ ਤੋਂ ਵੀ ਘੱਟ ਥੋੜ੍ਹਾ ਜਿਹਾ ਪਾਇਆ ਆਪਾਂ ਗਰਮ ਮਸਾਲਾ ਤੇ ਅੱਧਾ ਚਮਚਾ ਪਾਇਆ ਆਪਾਂ ਦੇਗੀ ਮਿਰਚ ਦਾ, ਤਾਂ ਕਿ ਇਹਦੀ ਸਬਜ਼ੀ ਦਾ ਕਲਰ ਬਹੁਤ ਵਧੀਆ ਆਵੇ। ਲਓ ਜੀ, ਜੇ ਤੁਹਾਨੂੰ ਦੇਗੀ ਮਿਰਚ ਨਹੀਂ ਪਸੰਦ ਹੈਗੀ ਤਾਂ ਤੁਸੀਂ ਇਸ ਦੀ ਜਗ੍ਹਾ ਤੇ ਚੁਕੰਦਰ ਦੇ ਪੀਸ ਵੀ ਕੱਟ-ਕੱਟ ਕੇ, ਹਲਕੇ ਜਿਹੇ ਬਰੀਕ ਬਰੀਕ ਕੱਟ ਕੇ ਸਬਜ਼ੀ ਦੇ ਵਿੱਚ ਐਡ ਕਰ ਸਕਦੇ ਹੋ। ਉਹਦੇ ਨਾਲ ਵੀ ਇਹਦਾ ਬਹੁਤ ਵਧੀਆ ਕਲਰ ਆਉਂਦਾ ਸਬਜ਼ੀ ਦਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਇਸ ਨੂੰ ਮੈਸ਼ ਕਰ ਦਾਂਗੇ ਤੇ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਜਿਹੜਾ ਆਪਾਂ ਮਸਾਲੇ ਐਡ ਕੀਤੇ ਨੇ ਉਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣਗੇ। ਤੇ ਇੱਕ ਕੜਛੀ ਪਾਣੀ ਦੀ ਪਾ ਕੇ ਆਪਾਂ ਮਸਾਲੇ ਨੂੰ ਹੁਣ ਚੰਗੀ ਤਰ੍ਹਾਂ ਭੁੰਨਣਾ, ਠੀਕ ਹੈ ਜੀ। ਜਦੋਂ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਹਾਂ, ਬਹੁਤ ਵਧੀਆ ਆਪਣਾ ਮਸਾਲਾ ਭੁੰਨ ਕੇ ਤਿਆਰ ਹੁੰਦਾ ਤੇ ਮਸਾਲੇ ਦੀ ਰੰਗਤ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਲਓ ਜੀ, ਇੱਕ ਕੜਛੀ ਆਪਾਂ ਇਹਦੇ ਵਿੱਚ ਹੋਰ ਐਡ ਕਰਤੀ, ਠੀਕ ਹੈ ਜੀ। ਤੇ ਹੁਣ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਕੇ ਆਪਾਂ ਤਿਆਰ ਕਰ ਲੈਣਾ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਮਸਾਲਾ ਬਣ ਕੇ ਆਪਣਾ ਤਿਆਰ ਹੋਇਆ ਤੇ ਇੱਕ ਮਿੰਟ ਨੂੰ ਢੱਕ ਕੇ ਪਕਾਵਾਂਗੇ ਆਪਾਂ। ਤੇ ਹੁਣ ਨਾਲ ਦੀ ਨਾਲ ਇਹਨੂੰ ਇਸ ਤਰੀਕੇ ਨਾਲ ਆਪਾਂ ਹਿਲਾਉਂਦੇ ਰਵਾਂਗੇ। ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੋਇਆ ਆਪਣਾ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਮਟਰ ਨੂੰ ਐਡ, ਕਿਉਂਕਿ ਖੁੰਬਾਂ ਨੂੰ ਤਾਂ ਆਪਾਂ ਫਰਾਈ ਕਰਕੇ ਪਹਿਲਾਂ ਹੀ ਰੱਖ ਲਿਆ, ਠੀਕ ਹੈ ਜੀ। ਬਸ ਹੁਣ ਆਪਾਂ ਇਹਦੇ ਵਿੱਚ ਮਟਰਾਂ ਨੂੰ ਪਾਵਾਂਗੇ ਮਸਾਲੇ ਦੇ ਵਿੱਚ, ਤਾਂ ਕਿ ਬਹੁਤ ਵਧੀਆ ਮਸਾਲੇ ਦੇ ਵਿੱਚ ਵੀ ਆਪਾਂ ਮਟਰਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਮਟਰ ਨੂੰ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀ ਤੇ ਉਹ ਸਾਰੇ ਮਟਰ ਨੂੰ ਕੱਟ ਕੇ ਮਸਾਲੇ ਦੇ ਵਿੱਚ ਐਡ ਕਰਾਂਗੇ। ਸਾਰੇ ਮਟਰ ਨੂੰ ਆਪਾਂ ਮਸਾਲੇ ਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਕੜਛੀ ਦੇ ਨਾਲ ਹਿਲਾ ਦਾਂਗੇ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ, ਬਹੁਤ ਜ਼ਿਆਦਾ tasty ਲੱਗਦੀ ਹੈ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਬਸ ਸਬਜ਼ੀ ਬਣਾਉਣ ਲਈ ਤੁਹਾਨੂੰ ਮੇਜ਼ਰਮੈਂਟ ਦਾ ਹਿਸਾਬ ਸਹੀ ਹੋਣਾ ਚਾਹੀਦਾ ਤੇ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਕਈ ਵਾਰੀ ਬੱਚੇ ਆਪਣੇ ਬਾਹਰ ਹੁੰਦੇ ਇੰਡੀਆ ਤੋਂ, ਕਈ ਵਾਰ ਬੱਚੇ ਆਪਣੇ ਸਟੂਡੈਂਟ ਹੁੰਦੇ ਆ, ਠੀਕ ਹੈ ਨਾ ਜੀ? ਉਹ ਕਈ ਵਾਰ ਆਪਣੇ ਹੋਸਟਲ ਵਗੈਰਾ 'ਚ ਵੀ ਰਹਿੰਦੇ ਨੇ, ਉਹ ਖੁਦ ਸਬਜ਼ੀ ਬਣਾ ਕੇ ਬਹੁਤ ਸੌਖੇ ਤਰੀਕੇ ਨਾਲ ਤਿਆਰ ਕਰ ਸਕਦੇ ਆ। ਤੇ ਆਪਾਂ ਤੁਹਾਨੂੰ ਇੱਕ ਇੱਕ ਚੀਜ਼ ਮੇਜ਼ਰਮੈਂਟ ਦੇ ਹਿਸਾਬ ਨਾਲ ਸਹੀ ਸਹੀ ਦੱਸਦੇ ਹਾਂ, ਠੀਕ ਹੈ ਜੀ? ਲਓ ਜੀ, ਮਸਾਲੇ ਦੇ ਵਿੱਚ ਆਪਾਂ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਮਟਰਾਂ ਨੂੰ ਭੁੰਨ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸ਼ਰੂਮ, ਮਤਲਬ ਆਪਾਂ ਖੁੰਬਾਂ ਨੂੰ ਐਡ ਕਰਾਂਗੇ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਆਪਸ ਵਿੱਚ ਇਹਨੂੰ ਮਿਕਸ ਕਰ ਦਾਂਗੇ। ਜੇ ਤੁਸੀਂ ਇਹਨੂੰ ਗ੍ਰੇਵੀ ਨਾਲ ਖਾਣਾ ਚਾਹੁੰਦੇ, ਗ੍ਰੇਵੀ ਰੱਖਣੀ ਚਾਹੁੰਦੇ ਹੋ ਤੁਸੀਂ ਇਹਦੀ, ਤਾਂ ਤੁਸੀਂ ਇਹਨੂੰ ਗ੍ਰੇਵੀ ਦੀ ਤਰ੍ਹਾਂ ਵੀ ਇਹਨੂੰ ਖਾ ਸਕਦੇ ਹੋ। ਤੇ ਜੇ ਤੁਸੀਂ ਜਿੰਨਾ ਤੁਹਾਨੂੰ ਲੋੜ ਮੁਤਾਬਕ ਇਹ 'ਚ ਪਾਣੀ ਐਡ ਕਰਨਾ ਚਾਹੁੰਦੇ ਹੋ, ਤੁਸੀਂ ਉਨਾ ਹੀ ਪਾਣੀ ਇਹਦੇ ਵਿੱਚ ਪਾ ਸਕਦੇ ਹੋ। ਜੇ ਤੁਸੀਂ ਇਹਨੂੰ ਜ਼ਿਆਦਾ ਤਰੀ ਵਾਲੀ ਬਣਾ ਕੇ ਇਹਨੂੰ ਚਾਵਲ ਵਗੈਰਾ ਨਾਲ ਖਾਣਾ ਚਾਹੁੰਦੇ ਹੋ, ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ? ਆਪਾਂ ਟੋਟਲ ਇਹਦੇ ਵਿੱਚ ਦੋ ਤਿੰਨ ਗਲਾਸ ਹੀ ਪਾਣੀ ਦੇ ਪਾਏ ਨੇ, ਠੀਕ ਹੈ ਜੀ? ਤੇ ਲਓ ਜੀ, ਹੁਣ ਆਪਾਂ ਨੂੰ ਚੰਗੀ ਤਰ੍ਹਾਂ ਹਿਲਾਤਾ ਤੇ ਹੁਣ ਇਹਨੂੰ ਪੰਜ ਸੱਤ ਮਿੰਟ ਚੰਗੀ ਤਰ੍ਹਾਂ ਇਹਨੂੰ ਆਪਾਂ ਨੂੰ ਰਝਾਵਾਂਗੇ ਸਬਜ਼ੀ ਨੂੰ, ਤਾਂ ਕਿ ਆਪਣੇ ਮਟਰ ਕੱਚੇ ਸੀ ਉਹ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਜਾਣ, ਠੀਕ ਹੈ ਜੀ? ਲਓ ਜੀ, ਵਿੱਚ ਵਿੱਚ ਦੀ ਆਪਾਂ ਨੂੰ ਇਸ ਤਰੀਕੇ ਨਾਲ ਹਿਲਾਉਂਦੇ ਵੀ ਰਹਿਣਾ ਹੈ ਤੇ ਥੋੜ੍ਹਾ ਜਿਹਾ ਆਪਾਂ ਢੱਕਣ ਇਸ ਤਰ੍ਹਾਂ ਕਰ ਦਾਂਗੇ, ਕਿਉਂਕਿ ਜਿੰਨੀ ਕੁ ਆਪਾਂ ਨੂੰ ਤਰੀ ਚਾਹੀਦੀ ਆਪਾਂ ਨੂੰ ਉਨੀ ਕੁ ਆਪਾਂ ਨੂੰ ਲੋੜ ਆ। ਜੇ ਤੁਸੀਂ ਇਹਨੂੰ ਪੂਰਾ ਢੱਕਣ ਢੱਕ ਦੋਗੇ ਤਾਂ ਭਾਫ ਰਹੀ ਤਰੀ ਦੇ ਵਿੱਚ ਪਾਣੀ ਹੋਰ ਜ਼ਿਆਦਾ ਐਡ ਹੁੰਦਾ ਜਾਊਗਾ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਢੱਕਣ ਨੰਗਾ ਰੱਖਣਾ, ਠੀਕ ਹੈ ਜੀ? ਲਓ ਜੀ, ਸਬਜ਼ੀ ਬਹੁਤ ਵਧੀਆ ਬਣ ਕੇ ਆਪਣੀ ਤਿਆਰ ਹੋ ਚੁੱਕੀ ਆ ਤੇ ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਪਾਤਾ ਹੈ ਤੇ ਇਹਦੇ ਨਾਲ ਤਾਂ ਟੇਸਟ ਹੋਰ ਵੀ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਸਬਜ਼ੀ ਦਾ। ਇਸ ਤਰੀਕੇ ਨਾਲ ਤੁਸੀਂ ਸਬਜ਼ੀ ਘਰ ਦੇ ਵਿੱਚ ਜ਼ਰੂਰ ਬਣਾਇਓ, ਆਪਣੇ ਬੱਚਿਆਂ ਨੂੰ ਖਵਾਇਓ, ਬਹੁਤ ਵਧੀਆ ਲੱਗਦੀ ਆ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਹੈ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਰੰਗਤ ਆਈ ਆਪਣੀ ਸਬਜ਼ੀ ਦੀ। ਲਓ ਜੀ, ਆਪਾਂ ਇਹਨੂੰ ਗੈਸ ਤੋਂ ਨੀਚੇ ਉਤਾਰ ਲਿਆ ਸੀ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਮਟਰ ਖੁੰਬਾਂ ਦੀ ਤਿਆਰ ਹੋਈ ਹੈ। ਆਪਾਂ ਦੇਸੀ ਘਿਓ ਮੱਖਣ ਪਾ ਕੇ ਖਾਓ, ਬਹੁਤ ਵਧੀਆ ਲੱਗਦੀ ਹੈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਹਜੇ ਹਾਜ਼ਰ ਹੋਈਏ। ਤੇ ਪਲੀਜ਼ ਪਲੀਜ਼ ਜ਼ਰੂਰ ਲਾਈਕ ਕਰਿਓ। ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ, ਤੁਹਾਨੂੰ ਜੋ ਵੀ ਦਿਖਾਉਂਦੇ ਅਸੀਂ ਬਿਲਕੁਲ ਰੀਅਲ ਤੇ ਸਹੀ ਦਿਖਾਉਂਦੇ ਹਾਂ। ਓਕੇ ਜੀ, thank you, bye.